ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਆ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਤੁਹਾਡੇ ਕੋਲ ਆਪਣੀ ਹਰ ਇੱਕ ਵੀਡੀਓ ਟਾਈਮ ਸਿਰ ਪਹੁੰਚ ਸਕੇ। ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ, ਇਹ ਵੀਡੀਓ ਤੁਹਾਡੇ ਲਈ ਬਹੁਤ ਅਹਿਮ ਹੋਣ ਵਾਲੀ ਆ। ਜੇਕਰ ਤੁਸੀਂ ਫਾਰਮਿੰਗ ਕਰਨਾ ਚਾਹੁੰਦੇ ਹੋ, ਇੱਕ ਸਫਲ ਫਾਰਮਿੰਗ ਕਰਨਾ ਚਾਹੁੰਦੇ ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ। ਤੁਸੀਂ ਨੌਲੇਜ ਲੈਣਾ ਚਾਹੁੰਦੇ ਕਿ ਕਿਵੇਂ ਫਾਰਮਿੰਗ ਕਰਨੀ ਹੈ, ਕਿੱਥੋਂ ਬੱਚਾ ਲਿਆਉਣਾ, ਕਿਹੜਾ ਬੱਚਾ ਪਾਉਣਾ, ਕਿਹੜੇ ਮਹੀਨੇ 'ਚ ਪਾਉਣਾ, ਜੇਕਰ ਤੁਸੀਂ ਇਹ ਗੱਲਾਂ ਜਾਣਨੀਆਂ ਚਾਹੁੰਦੇ ਹੋ ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ। ਆਪਾਂ ਦੋਸਤੋ ਇਸ ਵੀਡੀਓ 'ਚ ਕੱਲੀ ਕੱਲੀ ਗੱਲ ਤੁਹਾਨੂੰ ਡਿਟੇਲ 'ਚ ਦੱਸਾਂਗੇ। ਆਪਣੀ ਕੋਸ਼ਿਸ਼ ਰਹੂ ਇਸ ਵੀਡੀਓ 'ਚ ਕਿ ਜਿਹੜੀ ਫਾਰਮਿੰਗ ਦੀ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਜਿਹੜੀਆਂ ਗੱਲਾਂ ਦਾ ਆਪਾਂ ਨੇ ਧਿਆਨ ਰੱਖਣਾ, ਸਾਰੀ ਗੱਲਬਾਤ ਤੁਹਾਨੂੰ ਆਪਣੀ ਕੋਸ਼ਿਸ਼ ਰਹੂਗੀ ਕਿ ਇਸ ਵੀਡੀਓ 'ਚ ਤੁਹਾਨੂੰ ਦੱਸ ਸਕੀਏ। ਸੋ ਵੀਡੀਓ ਨੂੰ ਸਕਿੱਪ ਬਿਲਕੁਲ ਵੀ ਨਾ ਕਰਿਓ, ਵੀਡੀਓ ਨੂੰ ਪੂਰਾ ਦੇਖਿਓ ਤਾਂ ਜੋ ਤੁਹਾਨੂੰ ਜਿਹੜੀ ਪੂਰੀ ਜਾਣਕਾਰੀ ਮਿਲ ਸਕੇ। ਇਹ 'ਚ ਆਪਾਂ ਸ਼ੁਰੂ ਤੋਂ ਲੈ ਕੇ ਅੰਤ ਤੱਕ ਜਿਹੜਾ ਸਾਰਾ ਪੋਲਟਰੀ ਫਾਰਮਿੰਗ ਦਾ ਕੰਮ ਧੰਦਾ, ਫੀਡ ਕਿਵੇਂ ਪਾਉਣੀ, ਕਿਹੜਾ ਕੈਲਸ਼ੀਅਮ ਦੇਣਾ, ਆਂਡੇ ਤੇ ਮੁਰਗੀ ਕਿਵੇਂ ਜਲਦੀ ਆ ਸਕਦੀ ਆ, ਕਿਹੜਾ ਬੱਚਾ ਪਾਉਣਾ ਗਾ ਤੇ ਟੈਂਪਰੇਚਰ ਇਹਨਾਂ ਨੂੰ ਕਿੰਨਾ ਰੱਖਣਾ, ਫੀਡ ਦਾ ਖਰਚਾ ਕਿਵੇਂ ਘੱਟ ਕਰਨਾ, ਇਹ ਸਾਰੀਆਂ ਗੱਲਾਂ ਅੱਜ ਤੁਹਾਨੂੰ ਇਸ ਆਪਾਂ ਵੀਡੀਓ 'ਚ ਸਾਰੀਆਂ ਗੱਲਾਂ ਸਮਝਾਵਾਂਗੇ। ਸੋ ਵੀਡੀਓ ਤੁਹਾਡੇ ਲਈ ਬਹੁਤ ਜਾਣਕਾਰੀ ਵਾਲੀ ਹੋਣ ਵਾਲੀ ਆ। ਸੋ ਇੱਕ ਵਾਰੀ ਫੇਰ ਮੈਂ ਕਹਿਣਾ ਕਿ ਵੀਡੀਓ ਨਾਲ ਅੰਤ ਤੱਕ ਬਣੇ ਰਹੋ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਜਿਹੜੀ ਗੱਲਬਾਤ ਸਟਾਰਟ ਕਰਨ ਜਾ ਰਹੇ ਹਾਂ ਉਹ ਇਹ ਆ, ਸਭ ਤੋਂ ਪਹਿਲਾਂ ਜਦੋਂ ਤੁਸੀਂ ਫਾਰਮਿੰਗ ਕਰਨੀ ਆ, ਤੁਹਾਡੇ ਮਨ 'ਚ ਇੱਕ ਚੀਜ਼ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਉਹ ਚੀਜ਼ ਇਹ ਆ ਕਿ ਤੁਸੀਂ ਪਹਿਲਾਂ ਮਨ ਬਣਾ ਲਓ ਕਿ ਆਪਾਂ ਜਿਹੜਾ ਫਾਰਮਿੰਗ ਕਰਨੀ ਆ ਉਹ ਅੰਡੇ ਪਰਪਜ਼ ਲਈ ਕਰਨੀ ਆ ਜਾਂ ਫਿਰ ਮੀਟ ਪਰਪਜ਼ ਲਈ ਕਰਨੀ ਆ। ਸਭ ਤੋਂ ਪਹਿਲਾਂ ਆਪਾਂ ਜੇਕਰ ਤੁਸੀਂ ਅੰਡੇ ਪਰਪਜ਼ ਲਈ ਕੰਮ ਕਰਨਾ ਚਾਹੁੰਦੇ, ਆਪਾਂ ਉਹ 'ਤੇ ਜਿਹੜੀ ਡਿਟੇਲ 'ਚ ਗੱਲ ਕਰਾਂਗੇ। ਸਭ ਤੋਂ ਪਹਿਲਾਂ ਦੋਸਤੋ ਤੁਸੀਂ ਇਹ ਡਿਸਾਈਡ ਕਰਨਾ ਕਿ ਆਪਾਂ ਨੇ ਬੱਚਾ ਕਿੰਨਾ ਪਾਉਣਾ ਗਾ।
ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਰਾਏ ਦਊਂਗਾ ਕਿ ਜੇਕਰ ਤੁਸੀਂ ਹਜ਼ਾਰ ਬੱਚਾ ਪਾਉਣਾ ਚਾਹੁੰਦੇ ਹੋ ਤਾਂ ਪਹਿਲੀ ਵਾਰ ਤੁਸੀਂ ਪੰਜ ਕੁ ਸੌ ਬੱਚੇ ਹੀ ਪਾਓ। ਇੱਕ ਤਾਂ ਤੁਹਾਡਾ ਟਰਾਇਲ ਹੋ ਜਾਊਗਾ, ਦੂਸਰਾ ਤੁਹਾਨੂੰ ਜਿਹੜੀ ਸਾਰੀ ਟੋਟਲੀ ਜਾਣਕਾਰੀ ਆ ਜਾਊਗੀ। ਤੁਸੀਂ ਜਿਹੜੀ ਗਿਣਤੀ ਆਪ ਸਿਲੈਕਟ ਕਰਨੀ ਕਿ ਕਿੰਨਾ ਬੱਚਾ ਪਾਉਣਾ ਗਾ। ਅਗਲੀ ਗੱਲ, ਉਦੋਂ ਅੱਗੇ ਦੋਸਤੋ ਜਿਹੜੀ ਤੁਸੀਂ ਨੇ ਸ਼ੈੱਡ ਦੀ ਜਿਹੜੀ ਤਿਆਰੀ ਕਰਨੀ ਆ, ਉਸ ਉਹ ਸ਼ੈੱਡ ਤੁਹਾਡਾ ਇਹੋ ਜਿਹੀ ਜਗ੍ਹਾ 'ਤੇ ਹੋਣਾ ਚਾਹੀਦਾ ਕਿ ਘਰਾਂ ਤੋਂ ਦੂਰ ਹੋਵੇ, ਘਰਾਂ ਦੇ ਵਿੱਚ ਨਾ ਹੋਵੇ ਅਤੇ ਖੁੱਲ੍ਹੀ ਜਗ੍ਹਾ 'ਚ ਹੋਵੇ ਅਤੇ ਆਲੇ ਦੁਆਲੇ ਕੋਈ ਜੰਗਲ ਜਾਂ ਕੁਛ ਇੱਦਾਂ ਦਾ ਉਹ ਨਾ ਹੋਵੇ ਜਿੱਥੇ ਕਿ ਜਿਹੜੀਆਂ ਮੁਰਗੀਆਂ ਡਿਸਟਰਬ ਹੁੰਦੀਆਂ ਰਹਿਣ ਅਤੇ ਜਿਹੜੀ ਆਂਡੇ ਦੀ ਪ੍ਰੋਡਕਸ਼ਨ ਘੱਟ ਜਾਵੇ। ਉੱਥੇ ਬਿਜਲੀ ਦੀ ਸਪਲਾਈ ਸਹੀ ਪਹੁੰਚਦੀ ਹੋਵੇ ਅਤੇ ਪਾਣੀ ਦੀ ਸਪਲਾਈ ਸਹੀ ਪਹੁੰਚਦੀ ਹੋਵੇ ਅਤੇ ਆਪਾਂ ਨੂੰ ਸਸਤੀ ਲੇਬਰ ਮਿਲ ਸਕੇ ਜਿਹੜੇ ਆਪਾਂ ਨੇ ਕਾਮੇ ਰੱਖਣੇ ਆ ਉੱਥੇ। ਸੋ ਇਹ ਗੱਲ ਦਾ ਆਪਾਂ ਨੇ ਖਾਸ ਧਿਆਨ ਰੱਖਣਾ ਗਾ। ਉਹ ਉੱਦਾਂ ਦੀ ਜਗ੍ਹਾ 'ਤੇ ਸ਼ੈੱਡ ਬਣਾਓ ਜਿੱਥੇ ਲਵੇ ਲਾਉਣੇ ਆਲੇ ਦੁਆਲੇ ਆਪਣੇ ਕੋਈ ਵੀ ਘਰ ਵਗੈਰਾ ਨਾ ਵੱਸਦਾ ਹੋਵੇ। ਜੇਕਰ ਉਹ ਕੰਪਲੀਟ ਕਰਦੇ ਨੇ ਤਾਂ ਆਪਾਂ ਨੂੰ ਉੱਥੋਂ ਫਾਰਮ ਹਟਾਉਣਾ ਵੀ ਪੈ ਸਕਦਾ। ਇੱਦਾਂ ਦੀ ਨੌਬਤ ਨਾ ਆਵੇ, ਆਪਾਂ ਪਹਿਲਾਂ ਹੀ ਜਿਹੜਾ ਫਾਰਮ ਇੱਦਾਂ ਦੀ ਜਗ੍ਹਾ 'ਤੇ ਬਣਾਓ ਜਿੱਥੇ ਆਲੇ ਦੁਆਲੇ ਘਰ ਜ਼ਿਆਦਾ ਨਾ ਵੱਸਦੇ ਹੋਣ। ਅਗਲੀ ਗੱਲ, ਜੇਕਰ ਦੋਸਤੋ ਤੁਸੀਂ ਆਂਡੇ ਪਰਪਜ਼ ਲਈ ਫਾਰਮਿੰਗ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਜਿਹੜੀ ਪੰਜਾਬ 'ਚ ਫੇਮਸ ਦੋ ਬਰੀਡਾਂ ਚੱਲ ਰਹੀਆਂ ਨੇ ਆਂਡੇ ਪਰਪਜ਼ ਦੀ, ਜੇਕਰ ਆਪਾਂ ਗੱਲ ਕਰੀਏ, ਇੱਕ ਤਾਂ ਆਰ ਆਈ ਆਰ, ਇੱਕ ਬਲੈਕ ਐਸਟਰਲੋਪ। ਇਹ ਇੱਕ ਤੋਂ ਵੱਧ ਕੇ ਇੱਕ ਬਰੀਡਾਂ ਨੇ। ਇਹ ਦੋਨੇ ਬਰੀਡਾਂ ਦੋਸਤੋ ਆਂਡੇ ਪਰਪਜ਼ ਲਈ ਬਹੁਤ ਵਧੀਆ ਮੰਨੀਆਂ ਗਈਆਂ ਨੇ। ਆਪਣੇ ਜਿਹੜਾ ਪੰਜਾਬ 'ਚ ਇਨਵਾਇਰਮੈਂਟ ਆ ਉਹ ਵੀ ਇਹਨਾਂ ਨੂੰ ਸੂਟ ਕਰਦਾ ਗਾ। ਸੋ ਕੁੱਲ ਮਿਲਾ ਕੇ ਜਿਹੜੀ ਦੋਨੇ ਬਰੀਡਾਂ ਨੇ ਆਂਡੇ ਪਰਪਜ਼ ਲਈ ਬਹੁਤ ਵਧੀਆ ਮੰਨੀਆਂ ਗਈਆਂ ਨੇ। ਸੋ ਤੁਸੀਂ ਦੋਨਾਂ ਚੋਂ ਹੀ ਇੱਕ ਬਰੀਡ ਚੂਜ਼ ਕਰ ਸਕਦੇ। ਜਿਹੜੀ ਆਰ ਆਈ ਆਰ ਬਰੀਡ ਆ ਉਹ ਕਾਫੀ ਲੋਕ ਪਹਿਲਾਂ ਰੱਖ ਚੁੱਕੇ ਨੇ, ਇਹਦੇ ਬਾਰੇ ਜਾਣਕਾਰੀ ਆ। ਜਿਹੜੀ ਬਲੈਕ ਐਸਟਰਲੋਪ ਆ ਉਹ ਪਿਛਲੇ ਦੋ ਕੁ ਸਾਲਾਂ ਦੀ ਜ਼ਿਆਦਾ ਜਿਹੜੀ ਪੰਜਾਬ 'ਚ ਪ੍ਰਫੁੱਲਿਤ ਹੋਈ ਹੈਗੀ। ਜੇਕਰ ਆਪਾਂ ਬਲੈਕ ਐਸਟਰਲੋਪ 'ਤੇ ਵੀ ਕੰਮ ਕਰ ਲਈਏ ਤਾਂ ਵੀ ਵਧੀਆ ਗੱਲ ਆ। ਇਹ ਦੋਨਾਂ ਤੋਂ ਤੁਸੀਂ ਇੱਕ ਬਰੀਡ ਚੂਜ਼ ਕਰ ਲੈਣੀ ਆ। ਚੂਜ਼ ਕਰਨ ਤੋਂ ਬਾਅਦ ਦੋਸਤੋ ਅੱਗੇ ਗੱਲ ਆ ਜਾਂਦੀ ਆਪਾਂ ਬੱਚਾ ਕਿੱਥੋਂ ਲੈ ਕੇ ਆਉਣਾ। ਆਪਣੇ ਜਦੋਂ ਮਨ 'ਚ ਆਉਂਦਾ ਕਿ ਬੱਚਾ ਲੈ ਕੇ ਆਉਣਾ ਤਾਂ ਆਪਣੇ ਬਹੁਤ ਜ਼ਿਆਦਾ ਜਿਹੜੀਆਂ ਟੈਨਸ਼ਨਾਂ ਆਪਣੇ ਮਨ 'ਚ ਆ ਜਾਂਦੀਆਂ ਨੇ, ਖੜ੍ਹੀਆਂ ਹੋ ਜਾਂਦੀਆਂ ਨੇ ਕਿ ਆਪਾਂ ਨੂੰ ਸਹੀ ਬੱਚਾ ਕੌਣ ਦਊ ਜਾਂ ਕਿੱਥੋਂ ਮਿਲੂਗਾ। ਦੋਸਤੋ ਇਹ ਨੀਂਹ ਪੱਥਰ ਹੁੰਦਾ ਘਰ ਦਾ, ਜੇਕਰ ਆਪਾਂ ਵਧੀਆ ਰੱਖ ਲਈਏ ਤਾਂ ਅੱਗੇ ਜਾ ਕੇ ਆਪਾਂ ਨੂੰ ਪ੍ਰੋਫਿਟ ਹੁੰਦਾ ਹੈ। ਬੱਚਾ ਦੋਸਤੋ ਆਪਾਂ ਤੁਸੀਂ ਜਿੱਥੋਂ ਮਰਜ਼ੀ ਲੈ ਲਓ, ਆਪਾਂ ਤੁਹਾਨੂੰ ਕਿਤੋਂ ਨਹੀਂ ਰਿਕਮੈਂਡ ਕਰਾਂਗੇ ਕਿ ਇੱਥੋਂ ਲਓ, ਜਿੱਥੋਂ ਤੁਹਾਨੂੰ ਸਹੀ ਲੱਗਦਾ ਉੱਥੋਂ ਲਓ, ਪਰ ਬੱਚਾ ਲਓ ਪਿਓਰ ਬਰੀਡ ਦਾ। ਜੇ ਤੁਸੀਂ ਆਰ ਆਈ ਆਰ 'ਤੇ ਕੰਮ ਕਰਨਾ ਤਾਂ ਆਰ ਆਈ ਆਰ ਬੱਚਾ ਲੈ ਲਓ, ਜੇਕਰ ਤੁਸੀਂ ਬਲੈਕ ਐਸਟਰੋਲੋਪ 'ਤੇ ਕੰਮ ਕਰਨਾ ਤਾਂ ਬਲੈਕ ਐਸਟਰੋਲੋਪ ਬੱਚਾ ਲੈ ਲਓ, ਪਰ ਹੋਵੇ ਉਹ ਪਿਓਰ ਬਰੀਡ ਦਾ, ਚਾਹੇ ਤੁਹਾਨੂੰ ਪੰਜ ਰੁਪਏ ਮਹਿੰਗਾ ਪੈ ਜੇ, ਘੱਟ ਪਾ ਲਓ, ਪਰ ਪਾਓ ਪਿਓਰ।
ਕਿਉਂ? ਜਿਹੜਾ ਤੁਸੀਂ ਪਿਓਰ ਬੱਚਾ ਪਾਓਗੇ, ਉਹ ਗਰੋਥ ਵੀ ਸਹੀ ਕਰੂਗਾ, ਫੀਡ ਵੀ ਉਹਨੇ ਉਨੀ ਖਾਣੀ ਆ, ਠੀਕ ਹੈ ਜੀ। ਜਿਹੜੀ ਮੁਰਗੀ ਵੱਡੀ ਹੋ ਕੇ ਜਿਹੜੀ ਆਂਡੇ 'ਤੇ ਜਿਹੜੀ ਟਾਈਮ ਸਿਰ ਵੀ ਆ ਜੂਗੀ। ਉਸਦੇ ਉਲਟ ਜੇਕਰ ਆਪਾਂ ਨੂੰ ਕੁਆਲਿਟੀ ਬਰੀਡ ਉਹਦੀ ਵਧੀਆ ਨਹੀਂ ਮਿਲੂ ਬੱਚੇ ਦੀ, ਇੱਕ ਤਾਂ ਉਹ ਜ਼ਿਆਦਾ ਫੀਡ ਖਾਣਗੇ ਦੋਸਤੋ, ਬਹੁਤ ਜ਼ਿਆਦਾ ਫੀਡ ਖਾਂਦੇ ਨੇ ਜਿਹੜੇ ਜਿਹੜੇ ਬੇ ਨਸਲੇ ਮੁਰਗੇ ਹੁੰਦੇ ਨੇ, ਫੀਡ ਬਹੁਤ ਜ਼ਿਆਦਾ ਖਾਂਦੇ ਨੇ। ਦੂਸਰਾ, ਵੱਡੀਆਂ ਹੋ ਕੇ ਮੁਰਗੀਆਂ ਉਹ ਆਂਡੇ 'ਤੇ ਜਲਦੀ ਨਹੀਂ ਆਉਂਦੀਆਂ, ਠੀਕ ਹੈ ਜੀ। ਆਪਾਂ ਨੂੰ ਅੱਗੇ ਜਾ ਕੇ ਘਾਟਾ ਹੀ ਘਾਟਾ ਮਿਲਦਾ ਜੇਕਰ ਆਪਾਂ ਪੰਜ ਸੱਤ ਰੁਪਏ ਪਿੱਛੇ ਨਸਲ ਦਾ ਚੂਚਾ ਨਹੀਂ ਲੈਂਦੇ, ਠੀਕ ਹੈ ਨਾ, ਇੱਦਾਂ ਹੀ ਲੈ ਲੈਂਦੇ ਹਾਂ, ਤਾਂ ਆਪਾਂ ਨੂੰ ਅੱਗੇ ਜਾ ਕੇ ਬਹੁਤ ਪ੍ਰੋਬਲਮ ਆਊ। ਸੋ ਆਪਾਂ ਨੇ ਵਧੀਆ ਅਤੇ ਪਿਓਰ ਨਸਲ ਦਾ ਲੈਣਾ। ਹੈਚਰੀ ਵਾਲੇ ਵੀਰ ਨੂੰ ਕਹਿ ਦਿਓ ਸਾਨੂੰ ਚਾਹੇ ਦੋ ਰੁਪਏ ਮਹਿੰਗਾ ਲਾ ਲਿਓ, ਪਰ ਵਧੀਆ ਹੋਵੇ। ਜਿੱਥੇ ਆਪਾਂ ਨੂੰ ਭਰੋਸਾ ਹੈਚਰੀ ਵਾਲੇ ਵੀਰ ਕੋਲ, ਉੱਥੇ ਜਾਓ ਤੁਸੀਂ ਦਸ ਵੀਹ ਕਿਲੋਮੀਟਰ। ਇੱਕ ਹੋਰ ਗੱਲ ਦੋਸਤੋ, ਬੱਚਾ ਜ਼ਿਆਦਾ ਦੂਰ ਤੋਂ ਨਹੀਂ ਆਪਾਂ ਮੰਗਵਾਉਣਾ, ਬੱਚਾ ਲੈਣ ਖੁਦ ਜਾਓ ਉੱਥੇ। ਪਹਿਲੀ ਗੱਲ, ਜਦੋਂ ਆਪਾਂ ਖੁਦ ਜਾਵਾਂਗੇ, ਆਪਾਂ ਨੂੰ ਬੱਚੇ ਬੱਚਿਆਂ ਨੂੰ ਉਹਨਾਂ ਦੇ ਜਿਹੜੇ ਚੂਚੇ ਹੋਣਗੇ ਆਪਾਂ ਦੇਖਾਂਗੇ ਕਿ ਕਿੱਦਾਂ ਦੀ ਕੁਆਲਿਟੀ ਹੈ, ਕਿੱਦਾਂ ਦੀ ਬਰੀਡ ਆ। ਜਦੋਂ ਆਪਾਂ ਔਨਲਾਈਨ ਮੰਗਾ ਲਿਆ, ਅਗਲੇ ਨੇ ਡੱਬੇ 'ਚ ਪਾ ਕੇ ਭੇਜ ਦੇਣੇ ਆ, ਘਰੇ ਆ ਕੇ ਮਰਨ ਜਿਉਣ, ਉਹਨਾਂ ਦੀ ਜ਼ਿੰਮੇਵਾਰੀ ਖਤਮ ਆ। ਸੋ ਆਪ ਜਾਓ ਫਾਰਮ 'ਤੇ ਜਾਂ ਹੈਚਰੀ ਵਾਲੇ ਵੀਰ ਕੋਲੇ ਜਾਓ, ਆਪਾਂ ਜਿੱਥੋਂ ਵੀ ਖਰੀਦਣਾ ਗਾ, ਉਹਦੇ ਕੋਲ ਦਸ ਮਿੰਟ ਬੈਠੋ, ਕਿਉਂਕਿ ਇੱਕ ਦਿਨ ਦਾ ਬੱਚਾ ਹੁੰਦਾ ਦੋਸਤੋ। ਜਦੋਂ ਆਪਾਂ ਜਾ ਕੇ ਅੱਧਾ ਘੰਟਾ ਬੈਠਾਂਗੇ, ਆਪਾਂ ਨੂੰ ਪਤਾ ਲੱਗੂ ਗੱਲਬਾਤ ਦਾ। ਜੇ ਉਹਨਾਂ ਨੇ ਮਰਨਾ ਹੋਊ, ਤੁਹਾਡੇ ਬੈਠੇ ਬੈਠੇ ਦੋ ਚਾਰ ਮਰ ਜਾਣਗੇ। ਤੁਸੀਂ ਉੱਥੇ ਤੁਹਾਨੂੰ ਪਤਾ ਲੱਗ ਜੂ ਕਿ ਕੀ ਗੱਲਬਾਤ ਆ। ਜਦੋਂ ਆਪਾਂ ਫੋਨ ਮਾਰਿਆ ਕਿ ਪੰਜ ਸੌ ਬੱਚਾ ਹਜ਼ਾਰ ਭੇਜ ਦਿਓ, ਸੋ ਆਪਾਂ ਨੂੰ ਉਹਦੇ ਬਾਰੇ ਕੁਛ ਨਹੀਂ ਪਤਾ ਹੁੰਦਾ ਕਿਵੇਂ ਐਕਟਿਵ ਆ ਬੱਚਾ ਫਾਰਮ 'ਤੇ ਜਾਂ ਨਹੀਂ ਐਕਟਿਵ। ਸੋ ਆਪਾਂ ਹੀ ਮੰਗਵਾ ਲੈਂਦੇ ਹਾਂ, ਆਪਣੇ ਕੋਲ ਆ ਕੇ ਘਰੇ ਮਰਨ ਲੱਗ ਜਾਂਦੇ ਨੇ। ਉੱਥੇ ਜਾ ਕੇ ਆਪਣਾ ਮਨ ਟੁੱਟ ਜਾਂਦਾ, ਆਪਾਂ ਜਾਂ ਤਾਂ ਫਾਰਮਿੰਗ ਛੱਡ ਜਾਂਦੇ ਹਾਂ ਜਾਂ ਆਪਾਂ ਸੋਚਦੇ ਹਾਂ ਕਿ ਇਹ ਕੰਮ 'ਚ ਘਾਟਾ ਹੀ ਘਾਟਾ ਗਾ। ਠੀਕ ਹੈ ਜੀ, ਇਹ ਗੱਲ ਦਾ ਆਪਾਂ ਖਾਸ ਕਰਕੇ ਧਿਆਨ ਰੱਖਣਾ ਕਿ ਆਪਾਂ ਜਾ ਕੇ ਚੂਚਾ ਲੈ ਕੇ ਆਉਣਾ। ਬੱਚਾ ਲਿਆਉਣ ਤੋਂ ਬਾਅਦ ਦੋਸਤੋ, ਅਗਲਾ ਜਿਹੜਾ ਸਾਰਿਆਂ ਨਾਲੋਂ ਇੰਪੋਰਟੈਂਟ ਗੱਲ ਆ ਇਹ ਆ, ਜਦੋਂ ਆਪਾਂ ਬੱਚਾ ਘਰੇ ਲੈ ਆਏ, ਉਸ ਤੋਂ ਬਾਅਦ ਉਹਦਾ ਸਹੀ ਟੈਂਪਰੇਚਰ ਮੇਨਟੇਨ ਕਰਨਾ, ਉਹਨੂੰ ਫੀਡ ਸਹੀ ਦੇਣਾ, ਉਹ ਆਪਣੀ ਜ਼ਿੰਮੇਵਾਰੀ ਆ। ਸਭ ਤੋਂ ਵੱਡੀ ਗੱਲ ਟੈਂਪਰੇਚਰ ਦੀ ਹੁੰਦੀ ਆ। ਬੱਚਾ ਜਦੋਂ ਘਰੇ ਆ ਗਿਆ, ਉਹਨੂੰ ਟੈਂਪਰੇਚਰ ਮੇਨਟੇਨ ਰੱਖਣਾ ਹੀ ਰੱਖਣਾ ਪਊਗਾ। ਜੇਕਰ ਤੁਸੀਂ ਨਵੇਂ ਹੋ, ਪਹਿਲੀ ਵਾਰ ਫਾਰਮਿੰਗ ਕਰ ਰਹੇ ਹੋ, ਫਿਰ ਤੁਸੀਂ ਬੱਚਾ ਥੋੜ੍ਹਾ ਜਿਹਾ ਵੱਡਾ ਵੀ ਲੈ ਸਕਦੇ ਹੋ, ਮਹੀਨੇ ਦਾ ਲੈ ਲਓ, ਵੀਹ ਦਿਨਾਂ ਦਾ ਲੈ ਲਓ, ਠੀਕ ਹੈ ਨਾ। ਜੇਕਰ ਤੁਸੀਂ ਇੱਕ ਦਿਨ ਦਾ ਬੱਚਾ ਲਓਗੇ ਤਾਂ ਤੁਹਾਨੂੰ ਕਾਫੀ ਜਿਹੜੀ ਖਿਜਮਤ ਕਰਨੀ ਪਊਗੀ। ਸੋ ਇਹ ਗੱਲ ਦਾ ਤੁਸੀਂ ਆਪ ਧਿਆਨ ਰੱਖਣਾ ਕਿ ਆਪਾਂ ਬੱਚਾ ਇੱਕ ਦਿਨ ਦਾ ਪਾਲ ਲਾਂਗੇ, ਜਾਂ ਫਿਰ ਤੁਸੀਂ ਇੱਕ ਮਹੀਨੇ ਦਾ ਬੱਚਾ ਲੈ ਲਓ, ਸੱਠ ਜਾਂ ਸੱਤਰ ਰੁਪਏ, ਅੱਸੀ ਰੁਪਏ, ਸੌ ਦੇ ਅੰਦਰ ਅੰਦਰ ਉਹ ਬੱਚਾ ਤੁਹਾਨੂੰ ਜਿਹੜਾ ਮਹੀਨੇ ਦਾ ਮਿਲ ਜੂ, ਪਲਿਆ ਵੀ ਹੋਊ, ਉਹਨੂੰ ਜ਼ਿਆਦਾ ਟੈਂਪਰੇਚਰ ਮੇਨਟੇਨ ਕਰਨ ਦੀ ਵੀ ਤੁਹਾਨੂੰ ਜ਼ਰੂਰਤ ਨਹੀਂ ਪੈਣੀ। ਸੋ ਜਿਹੜਾ ਨਵੇਂ ਵੀਰ ਰੱਖਣਾ ਚਾਹੁੰਦੇ ਹੋ, ਤੁਸੀਂ ਇੱਕ ਮਹੀਨੇ ਦਾ ਬੱਚਾ ਲੈ ਸਕਦੇ ਹੋ।
ਜਿਹੜੇ ਵੀਰ ਪਹਿਲਾਂ ਕੰਮ ਕਰਦੇ ਨੇ, ਤਜਰਬਾ ਚਲੋ ਤੁਸੀਂ ਇੱਕ ਦਿਨ ਦਾ ਲੈ ਕੇ ਤੁਸੀਂ ਪਾਲ ਲਓਗੇ ਅਤੇ ਉਹ ਤੁਸੀਂ ਪਾਲ ਸਕਦੇ ਹੋ। ਜਦੋਂ ਆਪਾਂ ਬੱਚਾ ਲੈ ਆਏ, ਉਸ ਤੋਂ ਬਾਅਦ ਬੱਚਾ ਲਿਆਉਣ ਤੋਂ ਬਾਅਦ ਆਪਾਂ ਨੇ ਪਹਿਲੇ ਦਿਨ ਉਹਨੂੰ ਗੁੜ ਵਾਲਾ ਪਾਣੀ ਦੇਣਾ ਗਾ। ਆਉਂਦੇ ਸਾਰ ਉਹਨੂੰ ਕੋਈ ਵੀ ਆਪਾਂ ਖੁਰਾਕ ਨਹੀਂ ਦੇਣੀ ਹੈਗੀ। ਗੁੜ ਵਾਲਾ ਪਾਣੀ ਦੇ ਕੇ ਜਿਹੜੀ ਅੰਦਰ ਉਹਦੇ ਗੰਦਗੀ ਕੁਛ ਵੀ ਹੁੰਦਾ, ਉਹ ਗੁੜ ਵਾਲਾ ਪਾਣੀ ਬਿਲਕੁਲ ਸਾਫ਼ ਕਰ ਦੂਗਾ। ਕਈ ਵਾਰ ਬੱਚੇ ਦੇ ਗਲ 'ਚੋਂ ਖਰ ਖਰ ਦੀ ਆਵਾਜ਼ ਆਉਂਦੀ ਹੁੰਦੀ ਹੈ, ਉਹ ਵੀ ਬਿਲਕੁਲ ਸੈੱਟ ਹੋ ਜੂਗੀ। ਉਸ ਤੋਂ ਬਾਅਦ ਤੁਸੀਂ ਉਹਨੂੰ ਬਜ਼ਾਰੀ ਫੀਡ ਵੀ ਦੇ ਸਕਦੇ ਹੋ, ਵਧੀਆ ਫੀਡ। ਫੀਡ ਦੀ ਆਪਾਂ ਦੋਸਤੋ ਜਿਹੜੀ ਫਾਰਮਿੰਗ 'ਚ ਫੀਡ ਦੀ ਬਹੁਤ ਵੱਡੀ ਮਹੱਤਤਾ ਹੈਗੀ। ਜਦੋਂ ਆਪਾਂ ਫਾਰਮਿੰਗ ਕਰਨ ਬਾਰੇ ਸੋਚਦੇ ਹਾਂ ਤਾਂ ਜਿਹੜੀ ਫੀਡ ਆ, ਆਪਾਂ ਫੀਡ ਜੇ ਇਹਨਾਂ ਨੂੰ ਸਹੀ ਦੇਵਾਂਗੇ ਤਾਂ ਹੀ ਆਪਾਂ ਨੂੰ ਫਾਰਮਿੰਗ 'ਚ ਅੱਗੇ ਜਾ ਕੇ ਜਿਹੜਾ ਪ੍ਰੋਫਿਟ ਹੋਊਗਾ। ਸੋ ਫੀਡ ਦਾ ਤੁਸੀਂ ਖਾਸ ਕਰਕੇ ਧਿਆਨ ਰੱਖਣਾ। ਤੁਸੀਂ ਜੇਕਰ ਬੱਚੇ ਨੂੰ ਘਰ ਦੀ ਫੀਡ ਦੇਣਾ ਚਾਹੁੰਦੇ ਹੋ, ਉਹ ਤੁਸੀਂ ਮੱਕੀ, ਕਣਕ, ਬਾਜਰਾ ਉਹਨੂੰ ਚੰਗੀ ਤਰ੍ਹਾਂ ਪਿਹਾ ਕੇ ਮਤਲਬ ਕਿ ਛੋਟਾ ਛੋਟਾ ਕਰ ਲਓ, ਬਿਲਕੁਲ ਪਾਊਡਰ ਵੀ ਨਾ ਕਰੋ, ਛੋਟੇ ਛੋਟੇ ਟੁਕੜੇ ਕਰਕੇ ਉਹਨੂੰ ਜਿਹੜਾ ਖਾ ਸਕਣ ਤੁਸੀਂ ਦੇ ਸਕਦੇ ਹੋ। ਅਗਰ ਤੁਸੀਂ ਬਜ਼ਾਰੂ ਫੀਡ ਪਾਉਣਾ ਚਾਹੁੰਦੇ ਹੋ, ਅਫੋਰਡ ਕਰ ਸਕਦੇ ਹੋ ਤਾਂ ਵਧੀਆ ਗੱਲ ਆ, ਤਾਂ ਤੁਸੀਂ ਬਜ਼ਾਰੂ ਫੀਡ ਪਾ ਲਓ, ਪਰ ਫੀਡ ਵਧੀਆ ਹੋਣੀ ਚਾਹੀਦੀ ਆ, ਕੋਈ ਉਹ 'ਚ ਫੰਗਲ ਨਾ ਹੋਵੇ, ਕੋਈ ਉੱਲੀ ਨਾ ਲੱਗੀ ਹੋਵੇ, ਕੋਈ ਵੀ ਉਹ 'ਚ ਦਿੱਕਤ ਨਾ ਹੋਵੇ, ਤਾਂ ਜੋ ਆਪਣੇ ਬੱਚਿਆਂ ਨੂੰ ਕੋਈ ਨਾ ਨੁਕਸਾਨ ਹੋ ਸਕੇ। ਫੀਡ ਤੋਂ ਬਾਅਦ ਦੋਸਤੋ, ਉਸ ਤੋਂ ਬਾਅਦ ਦੋਸਤੋ ਆਪਾਂ ਉਹਨੂੰ ਟਾਈਮ ਟੂ ਟਾਈਮ ਇੰਜੈਕਸ਼ਨ ਦੇਣੇ ਆ, ਠੀਕ ਆ ਨਾ। ਉਹ ਆਪਾਂ ਅਗਲੀ ਵੀਡੀਓ 'ਚ ਤੁਹਾਨੂੰ ਦੱਸਾਂਗੇ ਅਗਲੀ ਜਿਹੜੀ ਜਾਣਕਾਰੀ ਤੁਹਾਨੂੰ। ਇਹ ਦੋਸਤੋ ਵੀਡੀਓ ਜ਼ਿਆਦਾ ਲੰਬੀ ਹੋ ਜੂ, ਫਿਰ ਕਈ ਵੀਰ ਕਹਿੰਦੇ ਨੇ ਕਿ ਵੀਡੀਓ ਜ਼ਿਆਦਾ ਲੰਬੀ ਬਣਾਤੀ। ਇਹ ਜਾਣਕਾਰੀ ਉਦੋਂ ਅੱਗੇ ਜਾਣਕਾਰੀ ਜਿਹੜੀ ਆਪਾਂ ਅਗਲੀ ਵੀਡੀਓ 'ਚ ਦੱਸਾਂਗੇ। ਸੋ ਤੁਸੀਂ ਇੰਨੀਆਂ ਗੱਲਾਂ 'ਤੇ ਗੌਰ ਕਰਿਓ। ਜੇ ਅੱਗੇ ਇਦੋਂ ਵੀਡੀਓ ਦੀ ਲੋੜ ਆ, ਤੁਸੀਂ ਕਮੈਂਟ ਕਰਕੇ ਵੀ ਦੱਸਿਓ ਕਿ ਇਦੋਂ ਅਗਲਾ ਰੱਖ ਰਖਾਅ ਵੀ ਸਾਨੂੰ ਤੁਸੀਂ ਦੱਸੋ, ਵੀਡੀਓ ਬਣਾ ਕੇ ਦੱਸੋ। ਸੋ ਆਪਾਂ ਅਗਲੀ ਵੀਡੀਓ 'ਚ ਇਦੋਂ ਜਿਹੜੀ ਗਾਹਾਂ ਵਾਲੀ ਗੱਲਬਾਤ ਸਾਰੀ ਕਰਾਂਗੇ। ਸੋ ਦੋਸਤੋ, ਇੱਦਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਮੇਂ ਸਿਰ ਪਹੁੰਚ ਸਕੇ। ਕਿਸੇ ਵੀ ਟੌਪਿਕ 'ਤੇ ਦੋਸਤੋ ਵੀਡੀਓ ਬਣਵਾਉਣੀ ਹੁੰਦੀ ਹੈ ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਤੁਸੀਂ ਆਪਾਂ ਨੂੰ ਦੱਸ ਸਕਦੇ ਹੋ, ਆਪਾਂ ਤੁਹਾਨੂੰ ਉਸੇ ਵਿਸ਼ੇ 'ਤੇ ਵੀਡੀਓ ਬਣਾ ਦਾਂਗੇ। ਸੋ ਇੱਕ ਵਾਰੀ ਫੇਰ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। ਜਿਹੜੀ ਇਦੋਂ ਅਗਲਾ ਜਿਹੜਾ ਪਾਰਟ ਆਪਣਾ ਵੀਡੀਓ ਦਾ, ਉਹ ਆਪਾਂ ਅਗਲੇ ਦਿਨ ਜਿਹੜਾ ਤੁਹਾਨੂੰ ਅਪਲੋਡ ਕਰਾਂਗੇ। ਸੋ ਜਿਹਨੂੰ ਜਿਹਨੂੰ ਅੱਗੇ ਦੀ ਵੀਡੀਓ ਦੀ ਲੋੜ ਆ, ਤੁਸੀਂ ਕਮੈਂਟ ਕਰਕੇ ਵੀ ਦੱਸ ਸਕਦੇ ਹੋ, ਫਿਰ ਆਪਾਂ ਅਗਲਾ ਵੀਡੀਓ ਦਾ ਪਾਰਟ ਜ਼ਰੂਰ ਬਣਾਵਾਂਗੇ। ਸੋ ਇੱਕ ਵਾਰੀ ਫੇਰ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।